ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਮੱਝਾਂ ਵਿਖਾਉਣੀਆਂ, ਜਿਨ੍ਹਾਂ 'ਚ ਕੋਈ ਤੋਕੜ ਗੱਭਣ ਆ ਤੇ ਕੋਈ ਸੂਈ ਆ। ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਤੋਕੜ ਗੱਭਣ ਆਪਣੀ ਚੈੱਕ ਪਾਸ ਕਰਵਾ ਕੇ ਖੜੋ ਜੀ।
ਕੀ ਸਤਾਰਾਂ ਦੀ ਹੈ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਕਰ
ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ।
ਛਿਆਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਹੈ।
ਹਾਂਜੀ
ਅੱਜ ਫੇਰ ਇੱਕ ਤੋਕੜ ਗੱਭਣ ਨੀਲੀ ਦੀ ਮੱਝ ਤੇ।
ਹਾਂਜੀ ਆ ਚੰਗੀ ਨੀਲੀ ਤੋਕੜ ਗੱਭਣ ਲੈਂਦੀ ਹੈ ਦੁੱਧ। ਹੁਣ ਸੱਤਾਂ ਮਹੀਨੇ ਚੈੱਕ ਪਾਸ ਆਪਾਂ ਹੁਣੇ ਕਰਾਈਏ।
ਅੱਛਾ,
ਦੁੱਧ ਕੋ ਚਾਰ ਸਾਢੇ ਚਾਰ ਪੰਜ ਕਿਲੋ ਦੁੱਧ ਹੋਊਗਾ, ਸਾਢੇ ਚਾਰ ਪੰਜ ਕਿਲੋ।
ਠੀਕ ਹੈ।
ਦੇਖੋ, ਪੂਰੀ ਵੱਡੀ ਡੇਅਰੀ ਚੋਂ ਮੱਝ ਲੈਂਦੀ ਹੈ। ਇਹ ਅਠਾਰਾਂ ਕਿਲੋ ਵਾਲੀ ਹੈ।
ਚਲੋ ਇਹ ਵੀ ਵਿਖਾਉਂਦੇ ਆਪਾਂ ਬਾਅਦ ਚੋਂ, ਪਹਿਲਾਂ ਇੱਧਰ ਵਿਖਾ ਦਈਏ।
ਹਾਂ,
ਦੱਸ ਦਈਏ ਇਹਦੇ ਬਾਰੇ ਫਿਰ ਆਪਾਂ।
ਇਹ ਵੀਰ ਜੀ ਕੱਲ ਮੱਝ ਆਪਾਂ ਪਾਈ ਸੀ ਪਰਸੋਂ, ਕੱਲ ਆਪਾਂ ਪਾਈ ਸੀ ਤੇ ਕੱਲ ਮੱਝ ਵਿਕੀ ਸੀ।
ਹਾਂਜੀ। ਹਾਂਜੀ।
ਬੰਦੇ ਨੇ ਸਾਈ ਵੀ ਪਾਈ ਦੋ ਹਜ਼ਾਰ ਰੁਪਈਆ।
ਹਾਂਜੀ।
ਕਦੀ ਕਹਿੰਦਾ ਭਾਜੀ ਮੈਂ ਲੈ ਨਾ, ਕਦੀ ਤਾਂ ਮੈਂ ਸ਼ਾਮਾਂ ਨੂੰ ਖੜਦਾ, ਮੁੜ ਕੇ ਸ਼ਾਮੀ ਕਹਿੰਦਾ ਮੈਨੂੰ ਕਮੇਟੀ ਨਹੀਂ ਮਿਲੀ, ਕਮੇਟੀ ਮਿਲਣੀ ਮੈਨੂੰ ਵੀਹ ਤਰੀਕ ਨੂੰ।
ਹਾਂਜੀ।
ਤੇ ਮੈਂ ਕਿਹਾ ਭਾਈ ਵੀਹ ਤੱਕ ਫਿਰ ਆਪਾਂ ਵੇਖਦੇ ਰਹਿਣਾ, ਬੰਦਾ ਸਲਾਹ ਕਰੇ।
ਹਾਂਜੀ।
ਇਹਦੇ ਫੋਨ ਇੰਨੇ ਆਏ ਮੱਝ ਦੇ, ਹਰਿਆਣੇ ਤੱਕ ਫੋਨ ਦੇ ਆਏ ਜੇ, ਬੜੇ ਫੋਨ ਦੇ ਆਏ, ਮੋਗੇ ਮਾਨਸਾ ਮੂਨਸਾ ਦੇ ਬੜੇ ਫੋਨ ਆਏ ਦੇ।
ਅੱਛਾ, ਠੀਕ ਹੈ।
ਤੇ ਜਦੋਂ ਤੁਹਾਨੂੰ ਬਸ ਮੱਝ ਬਾਕੀ ਵੇਖੀਆਂ ਤੇ ਤੁਹਾਨੂੰ ਬਾਈ ਦਾ ਫੋਨ ਫਿਰ ਵੀਡੀਓ ਪਾਈਏ, ਫੋਨ ਤੇ ਆਉਣੇ ਹੀ ਆ।
ਬਾਕੀ ਵੇਖ ਗਈਆਂ ਸੀ ਮੱਝਾਂ? ਠੀਕ ਹੈ।
ਮੇਰਾ ਵੀਰ ਉਹ ਸੋਚ ਸਮਝ ਕੇ ਆਪਣੀ ਸਾਈ ਪਾ ਗਿਆ, ਮੁੜ ਕੇ ਅਗਲੇ ਦੇ ਵੀ ਡੰਗਰ ਬਣ ਜਾਣਾ।
ਹਾਂਜੀ ਹਾਂਜੀ।
ਹੁਣ ਅੱਗੋਂ ਆਂਦਾ ਵਾ ਭਾਜੀ ਵੇਖ ਲਓ, ਜੇ ਦੋ ਸਾਈ ਦੇਣੀ ਉਹ ਦੇ ਦਿਓ, ਨਹੀਂ ਤੇ ਵੀਹ ਤਰੀਕ ਨੂੰ ਮਿਲਾ ਜੀ। ਵੀਹ ਤੱਕ ਥੋੜਾ ਭਾਈ ਬਣ ਛੱਡਣੀ ਆਪਾਂ ਨੂੰ। ਤੁਹਾਨੂੰ ਪਤਾ ਹੀ ਅੱਜ ਪੰਦਰਾਂ ਸੋਲਾਂ ਤਰੀਕ ਹੁੰਦੀ ਅੱਜ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਗੱਲ ਆ।
ਬਾਕੀ ਚਲੋ ਕਈ ਵਾਰੀ ਹੋ ਜਾਂਦਾ ਵਾਧਾ ਘਾਟਾ। ਸੂਈ ਸਵਾਈ ਆ, ਬਾਕੀ ਚਿਹਰੇ ਦੀ ਬੜੀ ਖੂਬਸੂਰਤ ਆ, ਬਿੱਲੀਆਂ ਅੱਖਾਂ ਲਈ ਆ। ਹਾਂ, ਦੇਖ ਸਕਦੇ ਬੜਾ ਅਲੱਗ ਜਿਹਾ ਕੱਟ ਆ ਇਹਦਾ, ਜਿਵੇਂ ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਹੈ ਕੱਟ ਵਾਲੀ ਮੱਝ ਦੀ। ਬਾਕੀ ਪੂਛ ਇਹਦੀ ਥੋੜੀ ਛੋਟੀ ਆ,
ਬਾਕੀ ਪਿਓਰ ਨੀਲੀ ਜੀ ਭਾਈ।
ਨੀਲੀ ਦੀ ਆ ਜਿਹੜੀ ਮੱਝ, ਅੱਖਾਂ ਬਿੱਲੀਆਂ ਤੇ ਬਾਕੀ ਕੋਈ ਫਾਲਤੂ ਪ੍ਰਿੰਟ ਵੱਧ ਨਹੀਂ ਹੈਗਾ ਉੱਤੇ। ਅਗਲੇ ਪਿਛਲੇ ਪੈਰ ਵੀ ਚਿੱਟੇ। ਇੱਕ ਵਾਰੀ ਫੇਰ ਤੋਰ ਦੇ ਵੀਰ ਜੀ, ਚੰਗੀ ਤਰ੍ਹਾਂ ਦਿਖਾ ਦਈਏ।
ਹਲੋ ਭਾਈ, ਦੁੱਧ ਨੇ ਪੰਦਰਾਂ ਸੋਲਾਂ ਕਿਲੋ ਵਾਲੀ ਏ, ਹੁਣ ਦੁੱਧ ਨੌ ਕਿਲੋ ਹੋਊਗਾ ਕੋ।
ਆਹ ਦੇਖ ਸਕਦੇ ਪਿੱਠ ਪੁੜੇ ਤੋਂ ਚੰਗੀ ਸਾਂਭੀ ਸੁੰਭੀ ਆ। ਬਾਕੀ ਕੱਦ ਵਜਨ ਚ ਵੀ ਪੂਰੀ ਆ, ਸਾਂਭੀ ਕਿਸੇ ਵੀਰ ਨੇ ਚੰਗੀ ਰੀਝ ਨਾਲ ਵਾ।
ਤੇ ਚਵਾ ਚਵੂ ਓਕੇ ਜੀ ਪੂਰਾ?
ਛੱਡੀਏ ਬੱਚਾ, ਚਵਾ ਚੈੱਕ ਕਰਾ ਜਨੇ ਬਾਬਾ ਜੀ।
ਚਲੋ ਦਿਖਾਈ ਦਿਓ।
ਛੱਡ ਬੱਚਾ।
ਆ ਬੱਚਾ ਜਿਹੜਾ ਛੱਡਤਾ ਵਾ, ਕੱਟਾ ਆ ਮਗਰ। ਬਾਕੀ ਆਪਾਂ ਚਿਹਰੇ ਤੇ ਆਪਾਂ ਦੇਖ ਸਕਦੇ ਪ੍ਰਿੰਟ ਜਿਹੜਾ ਬੜਾ ਅਲੱਗ ਜਿਹਾ ਵਾ, ਅੱਧਾ ਅੱਧਾ ਮੂੰਹ ਚਿੱਟਾ ਵਾ ਤੇ ਅੱਧਾ ਕਾਲਾ ਵਾ। ਕੰਨ ਵੀ ਅੱਧਾ ਚਿੱਟਾ ਅੱਧਾ ਕਾਲਾ ਉੱਧਰਲਾ, ਬੜਾ ਅਲੱਗ ਜਿਹੀ ਵੈਰਾਈਟੀ ਆ ਜਿਹੜੀ।
ਹੂੰ
ਬਾਕੀ ਪਿੱਛੋਂ ਵੀ ਤੁਹਾਨੂੰ ਦੇਖ ਸਕਦੇ ਜੇ ਇੱਕ ਪਸਮ ਗਈ ਆ ਜਿਹੜੀ।
ਇਹਦੇ ਬੰਦ
ਹਾਂ ਦੇਖ ਸਕਦੇ ਅਗਲੇ ਪਿਛਲੇ ਥਾਣੇ ਲਗਭਗ ਇੱਕੋ ਜਿਹੀ ਆ ਇਹਦੇ। ਉਮੀਦ ਹੈ ਇਹਦੀ ਗਾਰਡ ਵੀ ਚੰਗੀ ਹੋਊਗੀ।
ਗਾੜ ਭਾਈ ਜਿਹਦੇ ਨਾਲ ਦੀ ਦੁੱਧ ਆ ਗਈ ਤਿੰਨ ਕਿਲੋ ਗਾੜ ਜਿਹਦੀ, ਜਿਹਦੇ ਦੁੱਧ ਆ ਗਈ ਵੇਖ ਲਓ।
ਚਵਾ ਤੁਹਾਨੂੰ ਇਹਦਾ ਦਿਖਾ ਦਿੰਨੇ। ਬਾਕੀ ਮੋਟੀ ਧਾਰ ਆ। ਤੇ ਦੂਰ ਤੋਂ ਵੀ ਇੱਕ ਵਾਰੀ ਦੇਖ ਸਕਦੇ ਜੀ।
ਵੀ ਉਹ ਗਾੜ ਭਾਈ ਚੋਦੀ ਨਾ
ਅਗਲੇ ਥਣਾਂ ਦਾ ਵੀ ਚਵਾ ਦਿਖਾ ਦਈਏ ਹੁਣ ਇੱਕ ਵਾਰੀ।
ਲੋਇਆ।
ਬਾਕੀ ਮੱਖੀ ਮੁੱਖੀ ਪੈਂਦੀ ਆ।
ਬਾਕੀ ਅਗਲੇ ਥਣਾਂ ਦਾ ਵੀ ਚਵਾ ਦੇਖ ਸਕਦੇ ਜੀ।
ਛੱਡਦੀ ਭਾਈ ਬੱਚੇ ਨੂੰ, ਵੇਲੋ ਦੁੱਧ ਹੈਗਾ, ਆ ਵੇਲੋ ਦੁੱਧ
ਠੀਕ ਹੈ। ਬੱਚੇ ਜੋਗਾ ਕਹਿੰਦੇ ਕੋਈ ਛੱਡਦੀ ਆ ਜੇ ਹੈਗਾ।
ਛੱਡ ਦੇ ਚੁੰਗ ਲਿਓ। ਆਹ ਭਾਈ
ਬਾਕੀ ਆਹ ਦੁੱਧ ਜਿਹੜਾ ਚਵਾ ਹੀ ਤੁਹਾਨੂੰ ਦਿਖਾਇਆ ਵਾ, ਕੋਈ ਮਿਲਕਿੰਗ ਨਹੀਂ ਤੁਹਾਨੂੰ ਕਰਕੇ ਇਹ ਵੀ ਕੋਈ ਆਪਣਾ ਦੋ ਟਾਈਮ ਆਪਣੇ ਚੋ ਕੇ ਖੜੇ।
ਭਾਈ ਹੁਣ ਦੁੱਧ ਨੌ ਕਿਲੋ ਹੋਊਗਾ ਕੋਲ, ਨੌ ਕਿਲੋ ਦੁੱਧ ਪੰਦਰਾਂ ਸੋਲਾਂ ਕਿਲੋ ਮੱਝ ਕਰੂਗੀ। ਤਾਜੀ ਸੂਈ ਹੈ, ਅੱਠ ਅੱਠ ਸੱਤ ਅੱਠ ਵਜੇ ਸੂਈ ਨੂੰ ਹੋਇਆ ਜੀ।
ਹੁਣ ਨੌ ਲੀਟਰ ਪੱਕਾ ਹੈਗਾ ਕਿ ਘਰੇ ਮੌਕੇ?
ਨੌ ਲੀਟਰ ਭਾਈ ਮੇਰੇ ਘਰ ਦੋ ਡੰਗ ਚੋਵੇ, ਕੋਈ ਤਿੰਨ ਡੰਗ ਚੋਵੇ।
ਠੀਕ ਆ।
ਕਿਤੇ ਦੂਰ ਤੁਹਾਨੂੰ ਪਤਾ ਪੈਂਦੇ ਪੁੰਡੇ ਡੰਗ ਜਾਵੇ, ਕੋਈ ਮਾੜਾ ਮੋਟਾ ਫਰਕ ਤੇ ਮਾਰਦਾ, ਪਰ ਇਹਨਾਂ ਨੂੰ ਮੂੰਹ ਖੋਲ ਤੇ ਟੀਕੇ ਲਵਾਤੇ ਗੱਲ ਦੇ, ਕੋਈ ਡਾਕਟਰ ਇਸ ਗੱਲ ਦੇ ਲਾ ਗਿਆ ਜੀ, ਉਹਦੇ ਨਾਲ ਚਲੋ ਥੋੜਾ ਬਹੁਤਾ ਤੁਹਾਨੂੰ ਫਰਕ ਪੈ ਸਕਦਾ ਵਾ।
ਅੱਛਾ। ਅੱਛਾ। ਤੇ ਮੁੱਲ ਫਿਰ ਇਹਦਾ
ਇਹ ਭਾਈ ਪਚਾਨਵੇਂ ਦੇ ਦਈਏ,
ਕਰਨੀ ਕਾ ਛੋਟ ਛਾਟ ਹੋਰ?
ਤਰਾਨਵੇਂ ਦੇ ਦਈਏ ਭਾਈ,
ਬਾਨਵੇਂ ਦੀ ਦੇ ਦਿੰਦੇ ਆ।
ਪੂਰੇ ਭਾਈ ਨੱਬੇ ਹਜ਼ਾਰ ਦੇ ਦੇਵਾਂਗੇ।
ਅੱਛਾ, ਨੱਬੇ ਹਜ਼ਾਰ ਦੇ।
ਮੇਰੇ ਕੋਲ ਭਾਵੇਂ ਕੋਈ ਤਿੰਨ ਡੰਗ ਚੋ ਖੜੇ ਮੇਰੇ ਘਰ, ਚਾਰ ਡੰਗ ਚੋਵੇ, ਤਿੰਨ ਡੰਗ ਚੋਵੇ, ਦੁੱਧ ਨੌ ਕਿਲੋ ਜੀ।
ਅੱਛਾ। ਠੀਕ ਹੈ ਜੀ, ਠੀਕ ਹੈ।
ਹਾਂ
ਤੇ ਬਾਕੀ ਚਲੋ ਕੋਈ ਤਸੱਲੀ ਕਰਕੇ ਖੜੇ।
ਬਾਰੇ ਕਿੰਨੀ ਗੱਲ
ਬਾਕੀ ਇਹ ਆ ਵੀ ਇਹਦਾ ਨਾਲ ਸੋਹਣਪੁਣੇ ਦਾ ਮੁੱਲ ਵੀ ਆ, ਇਕੱਲਾ ਦੁੱਧ ਦਾ ਮੁੱਲ ਨਹੀਂ ਆ।
ਭਾਈ, ਜਿੱਦੀ ਮਾਝਾ ਦੁੱਧ ਨੇ ਪੰਦਰਾਂ ਸੋਲਾਂ ਕਿਲੋ ਆਰਾਮ ਨਾਲ ਕਰੀਆਂ, ਜਦੋਂ ਮੈਲੇ ਮੂਲੇ ਚ ਆ ਗਈ ਆ।
ਬਾਕੀ ਨਿੱਗਰ ਆ ਮੱਝ ਜਿਹੜੀ, ਭਾਰੀ ਆ ਪੂਰੀ, ਸਾਂਭੀ ਸੁੰਭੀ ਚੰਗੀ ਆ। ਹੁਣ ਆਹ ਤੋਕੜ ਗੱਭਣ ਜੇ?
ਇਹ ਵਿੱਚ ਸੱਤਾਂ ਮਹੀਨੇ ਦਾ ਚੈੱਕ ਪਾਸ ਕਰਾਤੀ ਜੇ, ਟੀਕਾ ਠੰਡਾ ਲਵਾਤਾ ਜਾ, ਆਖੋ ਚੈੱਕ ਪਾਸ ਕਰਾ ਕੇ ਨਾ ਇਹ ਇਹ ਡਾਕਟਰ ਦਾ ਇੱਥੋਂ ਗਿਆ ਕੇ ਦਸ ਮਿੰਟ ਹੋਏ ਆ।
ਅੱਛਾ। ਠੀਕ ਹੈ।
ਇਹ ਆਹ ਲਾ ਹੋਏ ਸੋਲਾਂ ਵਜੇ ਚੈੱਕ ਚੈੱਕ ਪਹਿਲੋਂ ਆਪਾਂ ਦੱਸਾਂ ਕਿ ਆਪਣੇ ਘਰ ਲਿਆ ਕੇ ਚੈੱਕ ਕਰਾਈਦਾ ਵਾ।
ਠੀਕ ਹੈ।
ਕੱਲ ਨੂੰ ਡੰਗਰ ਆਪਾਂ ਲੱਦ ਕੇ ਉਹਦੇ ਭੇਜ ਦਈਏ ਨਾ, ਮੰਨ ਲਓ ਆਪਾਂ ਡੰਗਰ ਲੱਦ ਕੇ ਕਿਸੇ ਦੇ ਘਰ ਭੇਜ ਹੀ ਦਿੰਦੇ ਆ, ਕਈ ਬੰਦੇ ਦੇ ਭਾਈ ਪਹਿਲੋਂ ਆਪਾਂ ਚੈੱਕ ਨਾ ਕਰਾ ਲਈਏ ਲਾ ਕੇ, ਤੇ ਫਿਰ ਆਪਣਾ ਸ਼ੱਕ ਨਿਕਲਾ ਜਿਹੜਾ ਮਰਜ਼ੀ ਕਰਾਵੇ ਚੈੱਕ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਨਾ ਭਾਈ ਗੱਲ।
ਹਾਂਜੀ ਹਾਂਜੀ। ਤੇ ਦੁੱਧ ਦਿੰਦੀ ਆ ਹੁਣ?
ਦੁੱਧ ਤੇਰੇ ਕੋਲ ਪੰਜ ਕਿਲੋ ਦੁੱਧ ਜੇ, ਤੇ ਥਾਂ ਵੇਖੋ ਪੈਪ ਦੁੱਧ ਵਾਲੀ, ਇਹ ਡੇਅਰੀ ਚ ਆਈ ਜੀ ਸ਼ਹਿਰੋਂ ਮੱਝ।
ਅੱਛਾ। ਹਾਂ, ਦੇਖ ਸਕਦੇ ਪੈਪਾਂ ਹੀ ਲੱਗੀਆਂ ਵਾ ਜਿਹੜੀਆਂ ਅਗਲੇ ਪਿਛਲੇ ਥਣ ਇਹਦੇ ਵੀ ਲਗਭਗ ਇੱਕੋ ਜਿਹੇ ਹੀ ਆ।
ਤੇ ਦੋ ਬੰਨੀ ਵੇਖੋ, ਇੱਧਰ ਵੇਖੋ ਸੱਜਰ ਭਾਈ, ਐਵੇਂ ਕਹੀ ਜੀ ਇੰਨਾ ਬਲਿਆ ਸਤਾਰਾਂ ਸੋਲਾਂ ਸਤਾਰਾਂ ਦੁੱਧ।
ਸੱਜਰ ਜਿਹੜੀ ਚੰਗੇ ਦੁੱਧ ਵਾਲੀ ਆ।
ਵੇਖੋ ਅਗਲੇ ਬੰਨੇ ਆ ਵੀ ਵੇਖੋ ਪੈਪ ਵਾਨਾ ਵੇਖੋ ਕੁੜੀ ਵਾਲਾ।
ਕਿੰਨਾ ਕੁ ਦੁੱਧ ਕੱਢਿਆ ਇਹਨੇ ਸੱਜਰ ਨੇ?
ਸੱਜਰ ਨੇ ਭਾਈ ਸਤਾਰਾਂ ਕਿਲੋ ਡੇਅਰੀ ਵਾਲਿਆਂ ਦੇ ਚੋਂਦੇ ਨੇ, ਡੇਅਰੀ ਭਾਈ ਸਤਾਰਾਂ ਕਿਲੋ ਨਹੀਂ ਚੋਂਦੇ ਨੇ ਦੁੱਧ ਕੋਲ।
ਤੋਰੋ ਫਿਰ ਇਹਨੂੰ।
ਤੁਹਾਨੂੰ ਪਤਾ ਚੰਗੇ ਡੇਅਰੀ 'ਚ ਭਾਈ ਮਾੜੀ ਵੇਂਦੇ ਨਹੀਂ, ਤੁਹਾਨੂੰ ਪਤਾ ਦੁੱਧ ਵੇਂਦੇ ਡੇਅਰੀਆਂ 'ਚ।
ਹਾਂਜੀ ਹਾਂਜੀ।
ਬਾਕੀ ਨੀਲੀ ਦੀ ਆ ਮੱਝ ਇਹ ਵੀ।
ਪਿਓਰ ਨੀਲੀ, ਸਾਰੀ ਨੀਲੀ ਭਾਜੀ। ਵੇਖ ਲਓ, ਬੇਲ ਬਾਲ ਵੇਖ ਲਓ ਕਿੰਨੀ ਲੰਮੀ ਹੈ। ਚਵਾ ਭਾਈ ਇੱਕ ਨੰਬਰ ਦਾ ਲੱਗਾ, ਮੋਟੀ ਧਾਰ ਜੇ
ਬਾਕੀ ਪਿੱਠ ਪੁੜੇ ਤੋਂ ਚੰਗੀ ਆ ਵੀ
ਭਾਜੀ। ਇਹਦੇ ਤਿੰਨ ਮਹੀਨੇ ਸੂਣ ਚ ਰਹਿ ਗਏ ਆ, ਇਹਨੂੰ ਸਤਵਾਂ ਮਹੀਨਾ ਜਾ ਗਿਆ ਜੀ।
ਜਿਹੜਾ ਕੋਈ ਲੈ ਜਾਊਗਾ ਸਾਂਭਣ ਵਾਲਾ, ਸੂਣ ਤੱਕ ਇਹਨੇ ਸਰੀਰ ਵੀ ਪੂਰਾ ਭਰ ਜਾਣਾ ਵਾ ਪਿੱਠ।
ਤਿੰਨ ਮਹੀਨੇ ਭਾਈ ਸੂਣ ਚ ਰਹਿ ਗਏ ਆ ਤੇ ਦੁੱਧ ਨੇ ਦੋ ਮਹੀਨੇ ਦੇਈ ਜਾਣਾ। ਝੋਨੇ ਝਾਨੇ ਜਿਹਨੇ ਵੀਰ ਨੇ ਕੋਲ ਲਾਉਣੇ, ਝੋਨੇ ਝਾਨੇ ਲਵਾ ਦੂ ਉਹਦੇ ਵਧੀਆ।
ਅੱਛਾ, ਠੀਕ ਹੈ ਜੀ।
ਤੁਹਾਨੂੰ ਪਤਾ ਹੁਣ ਹੁਣ ਲਾਬਾਂ ਲੂਬਾਂ ਦੀ ਮਗਰ ਚਾਹ ਨਹੀਂ ਜਾਂਦੀ ਆ, ਝੋਨੇ ਝੋਨੇ ਲਵਾ ਦੇਣੇ ਵਧੀਆ, ਫਿਰ ਨੇ ਸੁਪਨੇ ਨੇ।
ਹਾਂਜੀ ਹਾਂਜੀ। ਬਾਕੀ ਸੱਜਰ ਚੰਗੇ ਦੁੱਧ ਵਾਲੀ ਆ।
ਤੇ ਜਿੱਦਾਂ ਤਿਆਰ ਹੋ ਗਈ, ਲੱਖੋਂ ਬਾਹਰ ਮੱਝ ਬਣੀ ਜੇ।
ਠੀਕ ਹੈ। ਮੁੱਲ ਫਿਰ ਇਹਦਾ?
ਹਾਂ, ਮੁੜ ਕੇ ਭਾਜੀ ਤੁਹਾਨੂੰ ਪਤਾ ਪੰਦਰਾਂ ਸੋਲਾਂ ਦੀ ਕਿਹੜਾ ਕੋਈ ਲੱਖ ਨਹੀਂ ਦਿੰਦਾ ਜੀ।
ਹਾਂਜੀ,
ਮੁੱਲ ਦੇ ਦਈਏ ਪੈਂਹਠ ਹਜ਼ਾਰ
ਕਰ ਦਈਏ ਮਾਨ।
ਭਾਜੀ। ਹਾਂ ਨਾ, ਆਪਾਂ ਤਰੇਹਠ ਹਜ਼ਾਰ ਦੀ ਦਵਾਂਗੇ।
ਅੱਛਾ,
ਤਰੇਹਠ ਹਜ਼ਾਰ ਦੀ, ਸੱਤਾਂ ਮਹੀਨੇ ਦੀ ਗੱਭਣ ਤੇ ਪੰਜ ਕਿਲੋ ਦੁੱਧ, ਇੱਕ ਦਿਨ ਵੀ ਨਹੀਂ ਘੱਟ ਹੋਊਗਾ।
ਠੀਕ ਹੈ।
ਦੇਖੋ ਸੱਜਰ ਨੇ ਕੀ ਕੁਛ ਕੀਤਾ ਹੋਊ, ਵੇਖੋ ਸਹੀ। ਦੇਖੋ ਸੱਜਰ ਭਾਜੀ, ਵੇਖੋ ਕਿੰਨਾ ਬੰਦੀ ਉਹ ਥੱਲਿਓ। ਦੇਖੋ
ਠੀਕ ਹੈ। ਬਾਹਠ 'ਚ ਦੇ ਦਈਏ ਪੂਰੇ ਦੀ?
ਚਵਾ ਬੜਾ ਲੱਗਾ ਜੀ, ਚੋਣ ਹੈ ਪੋਲੀ, ਚਾਰੇ ਥਣ ਰੂਮ ਵਰਗੇ ਪੋਲੇ ਦੇ ਦਾਂਗੇ ਭਾਜੀ।
ਪੂਰੇ ਬਾਹਠ 'ਚ ਦੇ ਦਈਏ? ਠੀਕ ਹੈ ਜੀ।
ਛੋੜ ਹੀ ਹੋਣੀ ਹੈ ਜੋ ਸੌ ਦੋ ਸੌ ਰੁਪਈਆ।
ਠੀਕ ਹੈ।
ਅੱਖਾਂ ਬਿੱਲੀਆਂ ਜੇ ਸਾਰੀ, ਵੇਲੋ ਪਿਸ਼ਾਬ ਤੱਕ ਦਾਗ ਹੈ ਸਾਰੇ।
ਠੀਕ ਹੈ। ਤੇ ਹੁਣ ਇੱਕ ਆਹ ਝੋਟੀ ਤੁਹਾਨੂੰ ਦਿਖਾਉਣੀ ਆ, ਦੱਸ ਦਿਓ ਇਹਦੇ ਬਾਰੇ ਵੀ।
ਇਹ ਕੋ ਭਾਈ ਦੁੱਧ ਸੱਤ ਕਿਲੋ ਜੇ, ਆਪਾਂ ਹੀ ਛੇ ਕਿਲੋ ਗਰੰਟੀ ਦੇਵਾਂਗੇ।
ਹਾਂਜੀ
ਦੱਸਾਂ ਕਿਉਂ? ਇਹਨੂੰ ਵੀ ਮੂੰਹ ਖੁਦ ਟੀਕੇ ਲਵਾਏ ਡੰਗਰਾਂ ਦਾ, ਬਸ ਸਾਰੀ ਡਾਕਟਰ ਲਾ ਲੂ ਜਾਂਦੇ ਆ।
ਹਾਂਜੀ ਹਾਂਜੀ।
ਉਹਦੇ ਨਾਲ ਤੁਹਾਨੂੰ ਪਤਾ ਦੁੱਧ ਗਰਮ ਬੜੇ ਦੇ ਫਰਕ ਪੈਂਦਾ ਵਾ।
ਆ ਥਣ ਦੇਖ ਸਕਦੇ ਇਹਦੇ ਲਾਗੇ ਤੋਂ। ਬਾਕੀ ਚਲੋ ਝੋਟੀ ਦਾ ਕੱਦ ਕਾਠ ਇਹਦਾ ਵੀ ਚੰਗਾ ਆ, ਫੱਬਦੀ ਆ। ਅਗਲੇ ਸੂਏ ਨੂੰ ਝੋਟੀ ਚੰਗੀ ਤਿਆਰ ਹੋਣੀ ਆ।
ਲੈ ਨੂੰ ਆਇਆ ਜਵਾਬ ਭਾਈ ਇਹਦਾ ਗਲਤ ਹੋਵੇ, ਭੂਰ ਛੱਟਾ ਮਾਰੇ, ਆਪਣੀ ਫੁੱਲ ਗਰੰਟੀ ਉਹਦੀ।
ਠੀਕ ਹੈ।
ਪਹਾੜਾ ਪਾ ਕੇ ਮਿਲਦੀ ਜੀ। ਵੇਖ ਲਓ ਕਿੱਥੋਂ ਤੱਕ ਬਹਾਨਾ ਇਹਦਾ ਵੀ, ਬਿੰਦੀਆਂ ਵਾਲਾ ਬਹਾਨਾ ਜੀ।
ਬਾਕੀ ਮਿਲਕ ਵੇਨ ਇਹਦੇ ਵੀ ਚੰਗੀ ਲੱਗੀ ਆ।
ਹਾਂ,
ਕਿੰਨਾ ਹੁਣ ਪੱਕਾ ਦੁੱਧ ਇਹਦੇ ਕੋਲ?
ਦੇਖੋ ਦੁੱਧ ਛੇ ਕਿਲੋ ਆਪਾਂ ਕਰਕੇ ਦਵਾਂਗੇ। ਇਹਨੂੰ ਸੂਈ ਨੂੰ ਤਿੰਨ ਮਹੀਨੇ ਹੋ ਗਏ ਸੂਈ ਨੂੰ, ਇਹਨੂੰ ਤਿੰਨ ਮਹੀਨੇ ਸੂਈ ਨੂੰ ਹੋ ਗਏ।
ਅੱਛਾ
ਇਹ ਗਾਂ ਚਾਲੀ ਕੁ ਦਿਨ ਹੋਏ ਬਣੀ ਨੂੰ, ਚੈੱਕ ਮੋਦਾ ਕਰਾਈ ਆ, ਪਰ ਡਾਕਟਰ ਦਾ ਸ਼ੱਕ ਦੇ ਵਿੱਚ ਪ੍ਰੋਪਰ ਪਤਾ ਲੱਗਾ ਟੀਕਾ ਠੰਡਾ, ਪਰ ਇਹਨੂੰ ਮਿਲਵਾਤਾ ਜੀ।
ਅੱਛਾ। ਇਹਦਾ ਮੁੱਲ ਫਿਰ?
ਇਹ ਭਾਈ ਦੇ ਦਾਂ ਪਚਵੰਜਾ ਜੀ।
ਅੱਛਾ, ਪਚਵੰਜਾ ਹਜ਼ਾਰ ਦੀ।
ਹਾਂ,
ਕਰਨੀ ਕਾ ਛੋਟ ਛਾਟ ਹੋਰ?
ਤਰਵੰਜਾ ਹਜ਼ਾਰ ਦੀ ਭਾਜੀ ਹਾਂ ਨਾ ਦੇਵਾਂਗੇ ਵੀ।
ਅੱਛਾ, ਤਰਵੰਜਾ ਹਜ਼ਾਰ ਦੀ।
ਹਾਂ ਹਾਂਜੀ, ਹੋਰ ਕੁਝ ਨਹੀਂ, ਆਪਣੀ ਚੈੱਕ ਪਾਸ ਕਰਾਉਣ, ਚੋ ਚਵਾ ਕੇ ਖੜਨ ਭਾਜੀ।
ਠੀਕ ਹੈ ਜੀ। ਤੇ ਠੀਕ ਹੈ ਫਿਰ, ਹੋਰ ਕੁਛ ਕਹਿਣਾ ਫਿਰ? ਇੱਥੋਂ ਆਪਣੀਆਂ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਜਿਹੜੀ ਗੱਭਣ ਆ ਉਹ ਆਪਣੀ ਪਾਸ ਕਰਕੇ ਖੜੋ ਜੀ।